ਤੁਹਾਡੇ ਵੱਲੋਂ ਮੋਟਰਸਾਈਕਲ, ਐਕਟਿਵਾ ਜਾਂ ਜਿਹੜਾ ਵੀ ਵਹੀਕਲ ਜਿਹੜਾ ਇੱਕ ਸੰਗਤ ਜਾਂਦੀ ਹੈ ਅਨੰਦਪੁਰ ਸਾਹਿਬ ਨੂੰ, ਉਹਨਾਂ ਦੀ ਸਰਵਿਸ ਫ੍ਰੀ ਕੀਤੀ ਜਾ ਰਹੀ ਆ। ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਜਿਹੜਾ ਇਹ?
ਮੋਟਰਸਾਈਕਲ ਦੇ ਵਿੱਚ ਆਲ ਜੋ ਵੀ ਕੰਮ ਹੁੰਦਾ ਗੱਡੀ ਦਾ, ਇੰਜਨ ਦਾ ਕੰਮ, ਟਾਇਰ ਦਾ ਕੰਮ, ਵਾਇਰਿੰਗ ਦਾ ਕੰਮ, ਜੋ A to Z ਗੱਡੀ ਦਾ ਸਰਵਿਸ ਦਾ ਮਤਲਬ ਤਕਰੀਬਨ ਕੰਮ ਹੁੰਦਾ, ਉਹ ਕਰੀਤਾ ਜਾਂਦਾ।
ਜੀ, ਇਹ ਗੱਲ ਕਰੀਏ ਰੋਜ਼ ਦੇ ਕਿੰਨੇ ਕੁ ਲੋਕ ਆ ਜਾਂਦੇ ਨੇ ਤੁਹਾਡੇ ਕੋਲ ਸਰਵਿਸ ਕਰਵਾਉਣ ਵਾਸਤੇ ਤੇ ਕਿੱਥੋਂ ਕਿੱਥੋਂ ਆ ਰਹੇ ਨੇ ਤੁਹਾਡੇ ਕੋਲ?
ਇਹ ਬੜੀ ਬੜੀ ਦੂਰੋਂ ਆਉਂਦੇ, ਕਈਆਂ ਕੋਈ ਵਿਚਾਰੇ ਕੋਈ ਅਟਾਰੀ ਤੋਂ, ਕੋਈ ਖਾਸੇ ਤੋਂ ਆ, ਕੋਈ ਇੱਧਰੋਂ ਆ, ਕੋਈ ਘਰਿੰਡੇ ਤੋਂ ਆ, ਕੋਈ ਸ਼ਹਿਰੋਂ ਆਉਂਦੇ ਆ, ਕੋਈ ਰਾਣੀ ਕੇ ਬਾਗ ਲਾਗੋਂ ਆਉਂਦੇ ਆ, ਕੋਈ ਇੱਧਰੋਂ ਅਜਨਾਲੇ ਸਾਈਡ ਤੋਂ ਆਉਂਦੇ ਆ।
ਕਿੰਨੇ ਕੁ ਰੋਜ਼ ਦੇ ਆ ਜਾਂਦੇ ਮੋਟਰਸਾਈਕਲ, ਐਕਟਿਵਾ, ਕਿੰਨੇ ਕੁ ਰੋਜ਼ ਦੇ ਲੋਕ ਲੈ ਕੇ ਆਏ ਨੇ?
ਲੈ ਜਾਂਦੇ 60-70 ਲੈ ਜਾਂਦੇ।
60-70।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਇਹ ਸਾਰਿਆਂ ਦੀ ਫ੍ਰੀ ਸਰਵਿਸ ਕਰਦੇ ਸਾਰਿਆਂ ਦੀ?
ਹਾਂਜੀ, ਹਾਂਜੀ, ਸਿਰਫ ਬਸ ਕਿੱਲਾ ਆਇਲ ਦਾ ਖਰਚਾ ਲੱਗੇਗਾ।
ਦੇਖਿਆ ਬਾਹਰ ਬੋਰਡ ਵਗੈਰਾ ਤਾਂ ਲੱਗਾ ਨਹੀਂ ਆ, ਕਿਸ ਤਰ੍ਹਾਂ ਮਸ਼ਹੂਰੀ ਕੀਤੀ ਗਈ ਵੀ ਇੱਥੇ ਸਰਵਿਸ ਫ੍ਰੀ ਕੀਤੀ ਜਾਂਦੀ ਆ ਜਿਹੜਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਜਾ ਰਿਹਾ?
ਇਹ ਬਸ ਵੈਸੇ ਹੀ ਇੰਸਟਾ ਦੇ ਉੱਤੇ ਪੋਸਟ ਪਈ ਆ, ਹਰ ਸਾਲ ਪਾਈ ਦੀ ਆ, ਐਤਕੀ ਵੀ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਸੀ।
ਸਾਡੇ ਕੱਲ੍ਹ ਤਿੰਨ ਲੈ ਕੇ ਗਏ ਮੋਟਰਸਾਈਕਲ ਤੇ ਅੱਜ ਫੇਰ ਇੱਕ ਆਉਣਾ ਹਾਲੇ। ਤੇ ਭਾਈ ਨੇ ਇੰਨਾ ਕਿਹਾ, ਪਹਿਲੀ ਵੀ ਇੱਕ ਵੀਡੀਓ ਵਾਇਰਲ ਹੋਈ, ਉਹਨਾਂ ਨੂੰ ਦੇਖ ਕੇ ਅਸੀਂ ਇੱਥੇ ਆਏ ਹਾਂ ਅੱਗੇ ਵੀ। ਤੇ ਭਾਈ ਨੇ ਕਿਹਾ ਕਿ ਸਰਵਿਸ ਤੁਹਾਡੀ ਫ੍ਰੀ ਕਰਾਂਗੇ, ਪੈਸਾ ਤੁਹਾਡੇ ਕੋਲ ਕੋਈ ਨਹੀਂ ਲਵਾਂਗੇ।
ਮੈਨੂੰ ਇਹ ਦੱਸੋ ਵੀ ਆਪ ਕਦੀ ਅਨੰਦਪੁਰ ਸਾਹਿਬ ਗਏ ਜੇ ਹੋਲੇ ਮਹੱਲੇ ਤੇ?
ਨਹੀਂ ਭਾਈ, ਮੈਂ ਤਾਂ ਨਹੀਂ ਗਿਆ।
ਆਪ ਨਹੀਂ ਗਏ, ਪਰ ਸੰਗਤਾਂ ਨੂੰ ਭੇਜਦੇ ਹੋ, ਇਹ ਕੀ ਗੱਲ? ਆਪ ਕਿਉਂ ਨਹੀਂ ਜਾ ਪਾਏ?
ਬਸ ਜਾਇਆ ਨਹੀਂ ਜਾਂਦਾ ਘਰੋਂ, ਘਰੋਂ ਦਾ ਕੰਮ ਕਾਰ ਨਹੀਂ ਛੱਡ ਕੇ ਜਾਇਆ ਜਾਂਦਾ, ਇੱਧਰੋਂ ਨਹੀਂ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਨੌਜਵਾਨ ਦੀਆਂ, ਜਿਹੜਾ ਕਿ ਨੌਜਵਾਨ ਹੋਲਾ ਮਹੱਲੇ ਦੇ ਅਨੰਦਪੁਰ ਸਾਹਿਬ ਨੂੰ ਜਿਹੜੀ ਕਿ ਸੰਗਤ ਜਾਂਦੀ ਆ, ਉਹਨਾਂ ਦੇ ਵਾਸਤੇ ਜਿਹੜਾ ਵੀ ਲਾਈਕ ਜਿਹੜਾ ਕਿ ਨੌਜਵਾਨ ਮੋਟਰਸਾਈਕਲ ਜਾਂ ਕੋਈ ਵੀ ਆਪਣਾ ਵਹੀਕਲ ਲੈ ਕੇ ਜਾਂਦਾ, ਉਸ ਦੀ ਜਿਹੜੀ ਫ੍ਰੀ ਸਰਵਿਸ ਕੀਤੀ ਜਾ ਰਹੀ ਹੈ। ਇਸ ਨੌਜਵਾਨ ਵੱਲੋਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਹਨੀ ਮੋਟਰਸਾਈਕਲ ਰਿਪੇਅਰ ਆ ਜਿਹੜਾ ਇਹ ਨੌਜਵਾਨ ਆ ਅਤੇ ਇਸ ਨੇ ਇੱਕ ਵੱਖਰਾ ਉਪਰਾਲਾ ਕੀਤਾ ਵਾ। ਇਸ ਦਾ ਕਹਿਣਾ ਵੀ ਜਦੋਂ ਵੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਸ਼ੁਰੂ ਹੁੰਦਾ ਤੇ ਇਸ ਦੇ ਵੱਲੋਂ ਜਿਹੜੀਆਂ ਵਾ ਸੰਗਤਾਂ, ਨੌਜਵਾਨ ਮੁੰਡੇ ਜਿਹੜੇ ਨੇ ਮੋਟਰਸਾਈਕਲ ਲੈ ਕੇ ਜਾਂਦੇ ਨੇ, ਬਾਈਕਾਂ ਲੈ ਕੇ ਜਾਂਦੇ ਨੇ, ਐਕਟਿਵਾ ਲੈ ਕੇ ਜਾਂਦੇ ਨੇ, ਉਹਨਾਂ ਦੀ ਫ੍ਰੀ ਸਰਵਿਸ ਇਸ ਨੌਜਵਾਨ ਵੱਲੋਂ ਕੀਤੀ ਜਾ ਰਹੀ ਆ। ਬੜਾ ਵਧੀਆ ਉਪਰਾਲਾ ਵਾ, ਬੜੀ ਸ਼ਲਾਘਾਯੋਗ ਆ ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਅਸੀਂ ਦੇਖਿਆ ਵੀ ਇਸ ਇਲਾਕੇ ਵਿੱਚ ਕਾਫੀ ਨੌਜਵਾਨ ਜਿਹੜੇ ਨੇ ਇੱਥੇ ਆ ਕੇ ਇਹਨਾਂ ਕੋਲ ਸਰਵਿਸ ਵੀ ਰਿਪੇਅਰ ਕਰਦੇ ਨੇ ਆਪਣੇ ਮੋਟਰਸਾਈਕਲਾਂ ਦੀ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਪੁੱਛਾਂਗੇ ਸਾਰਾ ਕਦੋਂ ਤੋਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ ਆ। ਗੱਲਬਾਤ ਕਰਦੇ ਆ ਵੀਰ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਹਣੀ ਬਈ।
ਹਣੀ ਜੀ, ਮੈਨੂੰ ਦੱਸੋ ਵੀ ਇਹ ਜਿਹੜਾ ਤੁਹਾਡੇ ਵੱਲੋਂ ਸੇਵਾ ਸ਼ੁਰੂ ਕੀਤੀ ਗਈ ਆ ਵੀ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੇ ਜਦੋਂ ਸ਼ੁਰੂ ਹੁੰਦਾ ਵਾ, ਤੁਹਾਡੇ ਵੱਲੋਂ ਮੋਟਰਸਾਈਕਲ, ਐਕਟਿਵਾ ਜਾਂ ਜਿਹੜਾ ਵੀ ਵਹੀਕਲ ਜਿਹੜਾ ਇੱਕ ਸੰਗਤ ਜਾਂਦੀ ਹੈ ਅਨੰਦਪੁਰ ਸਾਹਿਬ ਨੂੰ, ਉਹਨਾਂ ਦੀ ਸਰਵਿਸ ਫ੍ਰੀ ਕੀਤੀ ਜਾ ਰਹੀ ਆ। ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਜਿਹੜਾ ਇਹ?
ਮਨ 'ਚ ਵੈਸੇ ਭਾਈ ਜਿੱਦਾਂ ਮਨ ਦੀ ਸ਼ਰਧਾ ਹੁੰਦੀ ਉਤਨਾ ਹੀ ਵਧੀਆ ਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਸੇਵਾ ਕਰਦਿਆਂ ਨੂੰ? ਪਹਿਲਾਂ ਵੀ ਕੀਤੀ ਹੈ ਜਾਂ ਪਹਿਲਾਂ ਵੀ ਕਰਦੇ ਸੀ ਇਹ?
ਇਹ ਭਾਈ ਵੈਸੇ ਪਹਿਲਾਂ ਕਰਦੇ ਰਹੇ, ਪਹਿਲਾਂ ਥੋੜ੍ਹੀ ਇਸ ਤਰ੍ਹਾਂ ਮਨ 'ਚ ਹੌਲੀ ਹੌਲੀ ਜਿੱਦਾਂ ਬੰਦਾ ਤਰੱਕੀ ਕਰਦਾ ਹੌਲੀ ਹੌਲੀ, ਜਦੋਂ ਜਿੱਦਾਂ ਜਿਉਂ ਜਿਉਂ ਆਇਆ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਹੈਗਾ।
ਅੱਗੇ ਆ ਜਾਓ ਮਾੜਾ ਜਿਹਾ।
ਹੁਣ ਇਹ ਤੋਂ ਵਧੀਆ ਆਉਂਦੇ ਸਾਲ ਨੂੰ ਹੋਰ ਉਪਰਾਲਾ ਵਧੀਆ ਕਰਾਵਾਂਗੇ, ਜਿੰਨੀ ਕੁ ਸ਼ਰਧਾ ਦੇ ਵਿੱਚ ਹੈਗੇ ਉਨੀ ਚੀਜ਼ ਕੀਤੀ ਜ਼ਰੂਰ।
ਠੀਕ ਹੈ ਜੀ। ਬਿਲਕੁਲ, ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਵੀ ਉਪਰਾਲਾ ਬਹੁਤ ਵਧੀਆ ਵਾ। ਮਨ 'ਚ ਵਿਚਾਰ ਆਇਆ ਸੀ ਵੀ ਗੁਰੂ ਸਾਹਿਬ ਦੇ ਜਿਹੜੀ ਵੀ ਸੰਗਤ ਜਾਂਦੀ ਆ ਦਰਬਾਰ ਤੇ ਨਤਮਸਤਕ ਹੁੰਦੀ ਆ, ਉਹਨਾਂ ਵਾਸਤੇ ਇੱਕ ਵੱਖਰਾ ਉਪਰਾਲਾ ਕੀਤਾ ਜਾਵੇ। ਤੇ ਮੈਨੂੰ ਦੱਸੋ ਹਣੀ ਜੀ, ਕੀ ਕੀ ਸਰਵਿਸ ਦਿੰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜੇ ਕਿਹੜੇ ਮੋਟਰਸਾਈਕਲਾਂ ਦੀ ਕਿੰਨਾ ਕਿੰਨਾ ਦੀ ਸਰਵਿਸ ਕਰਦੇ ਹੋ ਤੇ ਕੀ ਕੀ ਦਿੱਤਾ ਜਾਂਦਾ ਮੋਟਰਸਾਈਕਲ ਸਰਵਿਸ ਵਿੱਚ?
ਮੋਟਰਸਾਈਕਲ ਦੇ ਵਿੱਚ ਆਲ ਜੋ ਵੀ ਕੰਮ ਹੁੰਦਾ ਗੱਡੀ ਦਾ, ਇੰਜਨ ਦਾ ਕੰਮ, ਟਾਇਰ ਦਾ ਕੰਮ, ਵਾਇਰਿੰਗ ਦਾ ਕੰਮ, ਜੋ A to Z ਗੱਡੀ ਦਾ ਸਰਵਿਸ ਦਾ ਮਤਲਬ ਤਕਰੀਬਨ ਕੰਮ ਹੁੰਦਾ ਉਹ ਕਰੀਤਾ ਜਾਂਦਾ। ਮਤਲਬ ਕੋਈ ਵੀ ਕੋਈ ਇਹੋ ਜਿਹਾ ਸਾਡੇ ਕੋਲ ਬੰਦਾ ਆ ਜਾਂਦਾ, ਕਿਸੇ ਕੋਲ ਵਿਚਾਰੇ ਕੋਲ ਪੈਸੇ ਨਹੀਂ ਵੀ ਹੁੰਦੇ, ਅਸੀਂ ਉਹਨਾਂ ਦਾ ਵੀ ਉਪਰਾਲਾ ਕਰਾ ਦਈਦਾ। ਕਿਸੇ ਕੋਲ ਨਹੀਂ ਆਪਣੇ ਖਾਸ ਯਾਰ ਦੋਸਤ ਸੀ ਉਹਦੇ ਨਾਲ ਕਈਆਂ ਮੁੰਡਿਆਂ ਦੇ ਨਾਲ ਭੇਜੇ ਫੋਨ ਦੇ ਉੱਤੇ ਵੀ ਯਾਰ ਇੱਕ ਬੰਦੇ ਕੋਲ ਪੈਸੇ ਨਹੀਂ ਹੈਗੇ, ਚਲੋ ਨਹੀਂ ਕੀਤਾ, ਜਿੰਨੀ ਕੁ ਆਪਣੀ ਮਨ ਦੇ ਵਿੱਚ ਸ਼ਰਧਾ ਸੀ 500 ਰੁਪਇਆ ਆਪਣੇ ਕੋਲੋਂ ਦਿੱਤਾ, ਮੁੰਡਿਆਂ ਨੂੰ ਤੇਲ ਪਾਇਆ, ਮੈਂ ਤੁਸੀਂ ਜਾਓ ਆਪਣੀ ਸ਼ਰਧਾ ਕਰਾਓ।
ਵਾਹ ਜੀ ਵਾਹ।
ਜਿੱਥੇ ਜਿੱਥੇ ਅਗਲੇ ਕੋਲ ਨਹੀਂ ਠਹਿਰਨ ਦੀ ਆਪਣੇ ਯਾਰ ਦੋਸਤ ਆਪਣੇ ਕਾਲੇ ਘਨੂਪੁਰ ਦਾ ਇੱਕ ਲੰਗਰ ਲੱਗਾ ਗੜ੍ਹ ਸ਼ੰਕਰ, ਉਹਨਾਂ ਨੂੰ ਉੱਥੇ ਰਕਾ ਲਈਦਾ। ਮਨੀਕਰਨ ਸਾਹਿਬ ਦੇ ਵੀ ਰਾਹ ਜਾਂਦੇ ਇੱਕ ਲੰਗਰ ਲੱਗਦਾ, ਉੱਥੇ ਵੀ ਅਸੀਂ ਰਕਾ ਲਈਦਾ। ਜਿੱਥੇ ਜਿੱਥੇ ਕੋਈ ਸਿਸਟਮ ਹੁੰਦਾ, ਹਰ ਥਾਂ ਜਿੱਥੇ ਆਪਣੀ ਸੇਵਾ ਮੰਨੀ ਜਾਂਦੀ ਉੱਥੇ ਕੀਤੀ ਜਾਂਦੀ ਹੈ।
ਤੇ ਮੈਨੂੰ ਦੱਸੋ ਹਣੀ ਜੀ, ਸ਼ੁਰੂਆਤ ਕਦੋਂ ਕਰਦੇ ਆ, ਕਿਹੜੇ ਮਹੀਨੇ ਤੁਸੀਂ ਸ਼ੁਰੂਆਤ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜਿਹੜੇ?
ਇਹ ਜਦੋਂ ਚੜ੍ਹਦੀ ਇਹ ਜੇ ਚੜ੍ਹਦੀਆਂ ਹੋਲੀਆਂ ਦੇ ਵਿੱਚ ਤੇ ਬਸ ਜਦੋਂ ਮੇਲੇ ਲਾਸਟ ਤੱਕ ਹੁੰਦੀਆਂ ਜਦੋਂ ਬਸ ਉਦੋਂ ਤੱਕ ਰਹੀਦੀ।
ਤੇ ਮੈਨੂੰ ਦੱਸੋ ਹਣੀ ਜੀ, ਗੱਲ ਕਰੀਏ ਰੋਜ਼ ਦੇ ਕਿੰਨੇ ਕੁ ਲੋਕ ਆ ਜਾਂਦੇ ਨੇ ਤੁਹਾਡੇ ਕੋਲ ਸਰਵਿਸ ਕਰਵਾਉਣ ਵਾਸਤੇ ਤੇ ਕਿੱਥੋਂ ਕਿੱਥੋਂ ਆ ਰਹੇ ਨੇ ਤੁਹਾਡੇ ਕੋਲ?
ਇਹ ਬੜੀ ਬੜੀ ਦੂਰੋਂ ਆਉਂਦੇ, ਕਈਆਂ ਕੋਲ ਵਿਚਾਰੇ ਕੋਈ ਅਟਾਰੀ ਤੋਂ, ਕੋਈ ਖਾਸੇ ਤੋਂ ਆ, ਕੋਈ ਇੱਧਰੋਂ ਆ, ਕੋਈ ਘਰਿੰਡੇ ਤੋਂ ਆ, ਕੋਈ ਸ਼ਹਿਰੋਂ ਆਉਂਦੇ ਆ, ਕੋਈ ਰਾਣੀ ਕੇ ਬਾਗ ਲਾਗੋਂ ਆਉਂਦੇ ਆ, ਕੋਈ ਇੱਧਰੋਂ ਅਜਨਾਲੇ ਸਾਈਡ ਤੋਂ ਆਉਂਦੇ ਆ। ਆਪਣੇ ਵੈਸੇ ਆਪਣੇ ਯਾਰ ਦੋਸਤ ਦਾ ਬਹੁਤ ਸਾਥ ਹੈਗਾ, ਵੀਰ ਭਰਾਵਾਂ ਦਾ, ਉਹਨਾਂ ਦਾ ਬੜਾ ਆ। ਜਿੱਥੇ ਲੱਗਣੇ ਪਿੰਡ ਦਾ ਬੜਾ ਸਾਥ ਆਪਣੇ, ਜਿਹੜਾ ਕਾਲੇ ਘਨੂਪੁਰ ਜਿਹੜਾ ਸਾਰੇ ਮੇਲੇ ਜਾਂਦੇ ਜਾਂਦੇ ਆ।
ਠੀਕ ਹੈ। ਤੇ ਮੈਨੂੰ ਦੱਸੋ ਵੀ ਮੈਂ ਜਿਵੇਂ ਗੱਲ ਕੀਤੀ ਰੋਜ਼ ਦੀ ਆਈਡੀਆ ਤੁਹਾਡੇ ਕਿੰਨੇ ਕੁ ਰੋਜ਼ ਦੇ ਆ ਜਾਂਦੇ ਮੋਟਰਸਾਈਕਲ, ਐਕਟਿਵਾ, ਕਿੰਨੇ ਕੁ ਰੋਜ਼ ਦੇ ਲੋਕ ਲੈ ਕੇ ਆ ਜਾਂਦੇ?
ਲੈ ਜਾਂਦੇ 60-70 ਲੈ ਜਾਂਦੇ।
60-70।
ਹਾਂਜੀ
ਵਾਹ ਵਾਹ। ਤੇ ਮੈਨੂੰ ਦੱਸੋ ਵੀ ਇਹ ਸਾਰਿਆਂ ਦੀ ਫ੍ਰੀ ਸਰਵਿਸ ਕਰਦੇ ਸਾਰਿਆਂ ਦੀ ਫਿਰ?
ਹਾਂਜੀ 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 ਸਿਰਫ ਬਸ ਇਕੱਲਾ ਆਇਲ ਦਾ ਖਰਚਾ ਲੱਗੇਗਾ, ਇਕੱਲਾ ਆਇਲ ਦਾ, ਉਹ ਵੀ ਅਗਲੇ ਜਿਹੜੇ ਮਾੜਾ ਬੰਦਾ ਨਹੀਂ ਦੇਖ ਸਕਦਾ, ਕੋਈ ਚੱਕਰ ਨਹੀਂ।
ਚਲੋ ਹੋ ਜਾਂਦਾ ਖਰਚਾ ਜੀ, ਉਹ ਵੀ ਫ੍ਰੀ ਕਰ ਦਿੰਦੇ ਆ।
ਬਾਕੀ ਹਰ ਸਾਰੇ ਕੋਈ ਨਾ ਬਸ ਆਇਲ ਦੇ ਬਸ ਪੈਸੇ, ਕੋਈ ਲੇਬਰ ਨਹੀਂ, ਕੋਈ 1000 ਦੀ ਲੇਬਰ ਹੋਏ, 1500 ਲੇਬਰ, ਕੋਈ ਪੈਸਾ ਨਹੀਂ ਲੇਬਰ ਦਾ ਕੋਈ।
ਪਰ ਗੱਲ ਕਰੀਏ ਹਣੀ ਜੀ, ਅਸੀਂ ਦੇਖਿਆ ਵੀ ਪਰਿਵਾਰ ਹੀ ਪਾਲਣਾ ਹੁੰਦਾ ਵਾ, ਜੇਕਰ ਰੋਜ਼ ਦੇ 40 ਤੋਂ 50 ਬੰਦੇ ਆ ਰਹੇ ਨੇ ਤੁਹਾਡੇ ਕੋਲ ਮੋਟਰਸਾਈਕਲ ਸਰਵਿਸ ਕਰਵਾਉਣ ਵਾਸਤੇ ਬਿਲਕੁਲ ਫ੍ਰੀ ਵਾਸਤੇ, ਫਿਰ ਘਰ ਕੀ ਲੈ ਜਾਂਦੇ ਹੋਗੇ? ਪਰਿਵਾਰ ਨਹੀਂ ਕਹਿੰਦਾ ਵੀ ਅੱਜ ਬੋਣੀ ਕੀਤੀ ਜਾਂ ਕੀ ਨਹੀਂ ਕੀਤੀ? ਪਰਿਵਾਰ ਦਾ ਕੀ ਕਹਿਣਾ ਇਹਦੇ ਬਾਰੇ?
ਉਹ ਬਸ ਸਾਡੇ ਪਰਿਵਾਰ ਦਾ ਸਾਥ ਹੈਗਾ ਸਰ ਵਿੱਚ, ਪਰਿਵਾਰ ਦਾ ਹੀ ਸਾਥ, ਸਾਡੇ ਬਾਪੂ ਦਾ ਸਾਥ, ਸਾਡੇ ਘਰ ਦਾ ਸਾਥ ਆ, ਉਹ ਤੋਂ ਬਾਬਾ ਦੀਪ ਸਿੰਘ ਦਾ ਸਾਥ ਸਾਡਾ ਬੜਾ ਸਾਥ ਹੈ।
ਪਰਿਵਾਰ ਦਾ ਕਿੰਨਾ ਕੁ ਉਪਰਾਲਾ ਵਾ, ਜਦੋਂ ਪਰਿਵਾਰ ਨੂੰ ਪਤਾ ਲੱਗਾ ਵੀ ਹਨੀ ਹਰ ਸਾਲ ਇਸ ਤਰ੍ਹਾਂ ਸੇਵਾ ਕਰਦਾ, ਜਿਹੜੀ ਸੰਗਤ ਅਨੰਦਪੁਰ ਸਾਹਿਬ ਹੋਲੇ ਮਹੱਲੇ ਜਾਂਦੀ ਆ, ਉਹਨਾਂ ਦੀਆਂ ਮੋਟਰਸਾਈਕਲਾਂ ਦੀਆਂ ਜਿਹੜੀਆਂ ਸਰਵਿਸਾਂ ਵਾ ਜਾਂ ਸਾਰਾ ਕੰਮ ਆ ਬਿਲਕੁਲ ਫ੍ਰੀ ਕਰਕੇ ਦਿੰਦਾ, ਤੇ ਪਰਿਵਾਰ ਦਾ ਇਹਦੇ ਬਾਰੇ ਕੀ ਕਹਿਣਾ ਵਾ?
ਬਹੁਤ ਵਧੀਆ। ਪਰਿਵਾਰ ਦਾ ਤਾਂ ਪਹਿਲਾਂ ਹੀ ਸਾਥ ਹੈ ਪਰਿਵਾਰ ਦਾ, ਬਸ ਘਰੋਂ ਬੰਦਾ ਪਰਿਵਾਰ ਤੋਂ ਤੁਰਦਾ ਆ।
ਕੀ ਕਹਿੰਦੇ ਪਰਿਵਾਰ ਵਾਲੇ?
ਹੋਰ ਨਹੀਂ। ਇਹ ਸਾਡੀ ਵੈਸੇ ਵੀ ਸ਼ਹੀਦਾਂ ਸਾਹਿਬ ਦੀ ਸੇਵਾ ਚੱਲੀ ਦੀ ਹੈ, ਸੀਵਰ ਦੀ ਸੇਵਾ ਕਰਦੇ ਹਾਂ ਹਰ ਸਾਲ, ਮਤਲਬ ਤਕਰੀਬਨ ਹੁਣ ਬਸ ਇਹਦੀ ਵਜ੍ਹਾ ਨਾਲ ਰੁਕੇ, ਸੰਗਤ ਦੇ ਇਹਦੇ ਸੰਗਤ ਦੀ ਵਜ੍ਹਾ ਨਾਲ ਰੁਕੇ, ਜਿਹਦੀ ਮਤਲਬ ਆਉਂਦੇ ਨਾ ਉੱਤੇ ਪਹਿਰਾ ਸਾਹਿਬ ਕੱਟਦੀ ਹੈ, ਚੁਪਹਿਰਾ ਕੱਟਦੀ ਹੈ, ਉਹ ਤੋਂ ਉਹਦੀ ਵਜ੍ਹਾ ਨਾਲ ਰੁਕੇ ਹਾਂ, ਨਹੀਂ ਤੇ ਹਰ ਐਤਵਾਰ ਸੇਵਾ ਸਾਡੀ ਸੀਵਰ ਦੀ ਚੱਲਦੀ ਹੁੰਦੀ ਹੈ।
ਵੀਰ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਛੋਟੀ ਉਮਰ ਆ ਪਰ ਇੱਕ ਜਜ਼ਬਾ ਬੜਾ, ਜਨੂੰਨ ਬੜਾ ਸੇਵਾ ਦਾ। ਉਸ ਦਾ ਕਹਿਣਾ ਵੀ ਰੋਜ਼ ਦੇ 40 ਤੋਂ 50 ਮੋਟਰਸਾਈਕਲ ਲੋਕ ਆ ਜਾਂਦੇ ਨੇ ਸਰਵਿਸ ਕਰਵਾਉਣ ਵਾਸਤੇ, ਪਰ ਕਹਿੰਦੇ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਕਹਿੰਦੇ ਕਦੀ ਘਾਟਾ ਵਾਧਾ ਨਹੀਂ ਵੇਖੀਦਾ, ਪਰਮਾਤਮਾ ਦੀ ਰਜ਼ਾ ਵਿੱਚ ਰਹੀਦਾ ਤੇ ਬਹੁਤ ਖੁਸ਼ ਹੈ ਨੌਜਵਾਨ। ਵੱਖਰਾ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਲੋਕ ਜਾਂਦੇ ਨੇ ਤੇ ਸਾਡੀ ਹੋਰ ਵੀ ਸੰਗਤਾਂ ਨੂੰ ਅਪੀਲ ਹੈ ਜਾਂ ਹੋਰ ਵੀ ਲੋਕਾਂ ਨੂੰ ਅਪੀਲ ਆ, ਵੱਖ ਵੱਖ ਤਰ੍ਹਾਂ ਦੇ ਲੰਗਰ ਲੱਗਦੇ ਨੇ, ਵੀ ਇਸ ਨੌਜਵਾਨ ਨੇ ਇੱਕ ਲੰਗਰ ਹੀ ਲਗਾਇਆ ਵਾ, ਮੋਟਰਸਾਈਕਲ ਸਰਵਿਸ ਦਾ ਜਿਹੜਾ ਕਿ ਲੰਗਰ ਲਗਾਇਆ ਗਿਆ ਵਾ। ਤੇ ਮੈਨੂੰ ਸੋ ਹਨੀ ਇਹਦੇ ਬਾਰੇ ਫਿਰ ਲੱਗਾ ਕਿਸ ਤਰ੍ਹਾਂ ਪਤਾ ਲੱਗਾ? ਅਸੀਂ ਦੇਖਿਆ ਬਾਹਰ ਬੋਰਡ ਵਗੈਰਾ ਤਾਂ ਲੱਗਾ ਨਹੀਂ ਆ, ਕਿਸ ਤਰ੍ਹਾਂ ਮਸ਼ਹੂਰੀ ਕੀਤੀ ਗਈ ਵੀ ਇੱਥੇ ਸਰਵਿਸ ਫ੍ਰੀ ਕੀਤੀ ਜਾਂਦੀ ਆ ਜਿਹੜਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਜਾ ਰਿਹਾ?
ਇਹ ਬਸ ਵੈਸੇ ਹੀ ਇੰਸਟਾ ਦੇ ਉੱਤੇ ਪੋਸਟ ਪਈ ਆ, ਹਰ ਸਾਲ ਪਾਈ ਦੀ ਆ। ਐਤਕੀ ਵੀ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਸੀ, ਉਹਨਾਂ ਨੂੰ ਜਿੰਨੇ ਕੀ ਸ਼ਰਧਾ ਦੇ ਵਿੱਚ ਕੀਤਾ ਸੀ, ਮਤਲਬ ਉਹਨਾਂ ਨੇ ਸ਼ੇਅਰ ਕੀਤੀ ਵੀਡੀਓ, ਗਾਂਹ ਦੀ ਗਾਂਹ ਪਹੁੰਚੀਆਂ, ਵੀਰ ਭਰਾਵਾਂ ਦਾ ਸਾਥ ਮਿਲਿਆ, ਬਸ ਉਸ ਤਰ੍ਹਾਂ ਹੀ ਤੁਰੇ ਫਿਰੇ।
ਤੇ ਮੈਨੂੰ ਦੱਸੋ ਵੀ ਹਨੀ ਗਾਂਹ ਵੀ ਜਿਹੜੀ ਸੇਵਾ ਇਸੇ ਤਰ੍ਹਾਂ ਚੱਲਦੀ ਰਹੂਗੀ ਕਿ ਜਾਂ ਇਹ ਸੇਵਾ ਵਿੱਚ ਬੰਦ ਕਰ ਦਿੱਤੀ ਜਾਊਗੀ ਜਾਂ ਸੇਵਾ ਵਧਾਈ ਜਾਊਗੀ ਗਾਂਹ ਇਹ?
ਨਹੀਂ ਵਧੀਆ, ਇਹ ਤੋਂ ਵਧੀਆ ਸੇਵਾ, ਮਤਲਬ ਜਿੰਨੀ ਕੁ ਇਹ ਤੋਂ ਥੋੜ੍ਹੀ ਜਿਸ ਤਰ੍ਹਾਂ ਦੀ ਵੱਧ ਤੋਂ ਵੱਧ ਸੇਵਾ ਹੋਈ, ਉਹ ਤੋਂ ਇਹ ਤੋਂ ਵੱਧ ਕੇ ਕੀ ਕਰਾਂਗੇ ਸੇਵਾ।
ਤੇ ਮੈਨੂੰ ਦੱਸੋ ਵੀ ਹਨੀ ਜੀ, ਮੁੰਡੇ ਕਿੰਨੇ ਕੁ ਕੰਮ ਕਰਦੇ ਨੇ ਤੁਹਾਡੇ ਕੋਲ, ਕਾਰੀਗਰ ਜਿਹੜੇ ਨੇ ਉਹ ਕਿੰਨੇ ਕੰਮ ਕਰਦੇ ਨੇ? ਇੰਨੇ ਵਾਰੀ ਮੋਟਰਸਾਈਕਲ ਦੀ ਫਿਰ ਤੂੰ ਇਕੱਲੇ ਸਰਵਿਸ ਨਹੀਂ ਕਰ ਪਾਉਂਦੇ, ਸਟਾਫ ਕਿੰਨਾ ਕੁ ਰੱਖਿਆ, ਬੰਦੇ ਕਿੰਨੇ ਕੁ ਹੈਗੇ ਨਾਲ?
ਪੰਜ ਮੁੰਡੇ ਆ ਭਾਜੀ ਆਪਣੇ ਜਿਹੜੇ।
ਵਾਹ ਜੀ ਵਾਹ, ਪੰਜ ਮੁੰਡੇ ਆ।
ਹਾਂਜੀ ਹਾਂਜੀ, ਦੋ ਜਿਹੜੇ ਹੋਲੇ ਮਹੱਲੇ 'ਤੇ ਗਏ ਹੋਏ ਆ, ਇਹ ਕਿ ਹੁਣ ਉਹਨਾਂ ਨੂੰ ਜਿਹੜੇ ਬਾਕੀਆਂ ਨੇ ਜਾਣਾ ਸੀ, ਉਹਨਾਂ ਨੂੰ ਕਿਹਾ ਬਾਅਦ 'ਚ ਚੱਲ ਜਿਓ। ਹੁਣ ਇਹ ਤੋਂ ਬਾਅਦ ਅਸੀਂ ਜੋ ਦੋ ਛੁੱਟੀਆਂ ਆਉਣੀਆਂ ਉਹਦੇ ਵਿੱਚ ਜਾਵਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਸ ਨੌਜਵਾਨ ਦਾ ਵੱਖਰਾ ਉਪਰਾਲਾ ਵਾ, ਇੱਕ ਵੱਖਰੀ ਤਰ੍ਹਾਂ ਦਾ ਲੰਗਰ ਲਗਾਇਆ ਗਿਆ। ਅਸੀਂ ਦੇਖਿਆ ਵੀ ਕੋਈ ਲੰਗਰ ਫਲਾਂ ਦਾ ਲਾਉਂਦਾ ਵਾ, ਕੋਈ ਦਾਲ ਸਬਜ਼ੀ ਦਾ ਲੰਗਰ ਲਾਉਂਦਾ, ਇਸ ਨੌਜਵਾਨ ਨੇ ਇੱਕ ਵੱਖਰਾ ਜਿਹੜਾ ਲੰਗਰ ਲਗਾਇਆ ਗਿਆ, ਮੋਟਰਸਾਈਕਲ ਸਰਵਿਸ ਰਿਪੇਅਰ ਦਾ ਜਿਹੜਾ ਇੱਕ ਲੰਗਰ ਲਗਾਇਆ ਗਿਆ ਵਾ। ਜਿਹੜੀਆਂ ਸੰਗਤਾਂ ਨੌਜਵਾਨ ਮੁੰਡੇ ਜਾਂਦੇ ਨੇ ਮੋਟਰਸਾਈਕਲ ਲੈ ਕੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਵਾਸਤੇ, ਉਹਨਾਂ ਦਾ ਜਿਹੜਾ ਕਿ ਰਿਪੇਅਰ ਦਾ ਲੰਗਰ ਜਿਹੜਾ ਲਗਾਇਆ ਗਿਆ, ਬਿਲਕੁਲ ਸਰਵਿਸ ਫ੍ਰੀ ਕੀਤੀ ਜਾ ਰਹੀ ਆ, ਸਿਰਫ ਤੇਲ ਦੇ ਥੋੜ੍ਹੇ ਬਹੁਤੇ ਪੈਸੇ ਲਏ ਜਾ ਰਹੇ ਨੇ। ਅਤੇ ਵੀਰ ਦਾ ਕਹਿਣਾ ਵੀ ਜੇਕਰ ਉਹ ਵੀ ਕਿਸੇ ਕੋਲ ਨਹੀਂ ਹੈਗੇ ਤੇ ਉਹ ਵੀ ਜਿਹੜਾ ਕਿ ਛੱਡ ਦੇ, ਉਹਨੂੰ ਸੇਵਾ ਵਿੱਚ ਪਾਤਾ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਨੌਜਵਾਨ ਛੋਟੀ ਉਮਰ ਆ ਪਰ ਸੋਚ ਬਹੁਤ ਵੱਡੀ ਆ। ਹੋਰ ਵੀ ਗੱਲਬਾਤ ਕਰਾਂਗੇ ਵੀਰਾਂ ਦੇ ਨਾਲ, ਜਿਹੜੇ ਕਿ ਹੋਰ ਵੀਰ ਇੱਥੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਉਹਨਾਂ ਦਾ ਕੀ ਕਹਿਣਾ ਵਾ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਹਾਂਜੀ, ਮਲਕੀਤ ਸਿੰਘ ਜੀ।
ਮਨਜੀਤ ਸਿੰਘ ਜੀ, ਇਹ ਤੁਸੀਂ ਸਰਵਿਸ ਕਰਾਉਣ ਵਾਸਤੇ ਆਏ ਹੋ, ਕੀ ਕਹਿਣਾ ਵੀਰ ਦਾ ਤੇ ਤੁਹਾਨੂੰ ਕਿਸ ਤਰ੍ਹਾਂ ਦੇ ਵੀਰ ਦੇ ਬਾਰੇ ਪਤਾ ਲੱਗਾ?
ਹਾਂਜੀ, ਵਧੀਆ ਜੀ, ਚੰਗਾ, ਆਪਣੇ ਪਿੰਡ ਦਾ ਹੀ, ਇੱਥੇ ਇਲਾਕੇ ਦਾ ਹੀ ਹੈ ਜੀ।
ਹੂੰ
ਤੇ ਵੀਰ ਕੋਲ ਆਏ ਮੈਂ ਵੈਸੇ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਵਾਉਣ ਆਇਆ ਸੀਗਾ, ਵੀਰ ਦੇ ਨਾਲ ਹੀ ਆ, ਉਹ ਵੀਰ ਆ ਹੀ ਗਿਆ।
ਹੂੰ
ਤੇ ਭਾਈ ਕਹਿੰਦੇ ਖੜ੍ਹ ਜਾਓ, ਤੇ
ਕਹਿੰਦੇ ਹੋਲੇ ਮਹੱਲੇ ਤੇ ਇਹਨੇ ਫ੍ਰੀ ਸੇਵਾ ਲਾਤੀ ਆ, ਜਿਹੜਾ ਵੀ ਹੋਲਾ ਮਹੱਲੇ ਦੇ ਅਨੰਦਪੁਰ ਸਾਹਿਬ ਜਾਂਦਾ ਉਸ ਨੂੰ ਫ੍ਰੀ ਸੇਵਾ ਕੀਤੀ ਜਾਂਦੀ ਹੈ, ਉਹਦੀ ਮੋਟਰਸਾਈਕਲ ਦੀ ਫ੍ਰੀ ਸਰਵਿਸ ਕੀਤੀ ਜਾਂਦੀ ਆ, ਤੇਲ ਇਸ ਨੂੰ ਥੋੜ੍ਹੇ ਬਹੁਤੇ ਪੈਸੇ ਲਏ ਜਾਂਦੇ ਨੇ, ਜੇਕਰ ਕਿਸੇ ਵੀ ਹੈਗੇ ਠੀਕ ਹੈ, ਨਹੀਂ ਤਾਂ ਉਹਦੇ ਵੀ ਮਾਫ ਕਰ ਦਿੱਤੇ ਜਾਂਦੇ ਨੇ। ਅਤੇ ਕਿਸ ਤਰ੍ਹਾਂ ਦੇਖਦੇ ਹੋ ਵੀਰ ਦੇ ਉਪਰਾਲੇ ਨੂੰ ਇਹ?
ਮੈਨੂੰ ਬਹੁਤ ਵਧੀਆ ਭਾਜੀ, ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣੀ ਗੱਲ ਹੈ ਜੀ, ਵਧੀਆ ਗੱਲ ਹੈ ਜੀ। ਇਸ ਤਰ੍ਹਾਂ ਹੀ ਸੇਵਾ ਸਤਿਗੁਰੂ ਕਿਸੇ ਦੇ ਕਰਮਾਂ 'ਚ ਲਿਖਦਾ ਜੀ, ਹਾਰੀ ਸਾਰੀ ਦੇ ਨਹੀਂ ਗੇਮ ਹੈਗੀ, ਦਿਲ ਵੱਡਾ ਚਾਹੀਦਾ ਜੀ।
ਬਿਲਕੁਲ ਜੀ, ਦਿਲ ਵੱਡਾ ਚਾਹੀਦਾ। ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਅਸੀਂ ਦੇਖਿਆ ਵੀ ਨੌਜਵਾਨ ਸਾਡੇ ਪੰਜਾਬ ਦੇ ਜਿਹੜੇ ਮੁੰਡੇ ਨੇ ਹਮੇਸ਼ਾ ਮੋਟਰਸਾਈਕਲ ਚੜ੍ਹ ਕੇ ਜਾਂਦੇ, ਦੋ ਦੋ ਤਿੰਨ ਤਿੰਨ ਜਾਂਦੇ ਨੇ। ਕਿ ਲੱਗਦਾ ਵੀ ਮੋਟਰਸਾਈਕਲ ਇਹਨਾਂ ਦੀ ਜਿਹੜੀ ਆ ਸਰਵਿਸ ਚੰਗੀ ਹੋਣੀ ਚਾਹੀਦੀ ਆ, ਤੇਲ ਪਾਣੀ ਠੀਕ ਹੋਣਾ ਚਾਹੀਦਾ, ਫਿਰ ਹੀ ਜਾ ਕੇ ਜਿਹੜਾ ਕਿ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਪਹੁੰਚ ਸਕਦਾ ਨੌਜਵਾਨ।
ਹਾਂਜੀ, ਬਿਲਕੁਲ ਸਹੀ ਗੱਲ ਤੁਹਾਡੀ। ਇੱਥੋਂ ਬੰਦਾ ਆਪਣੀ ਤਸੱਲੀ ਕਰਾ ਕੇ ਜਾਂਦਾ ਜੀ, ਰਸਤੇ 'ਚ ਕੋਈ ਅਬੀ ਨਬੀ ਹੋ ਜਾਵੇ ਹੈ ਨਾ ਜੀ, ਉਹਦੇ ਰਿਕਾਰਡਿੰਗ ਹੀ ਮੁੰਡੇ ਕਰਵਾ ਕੇ ਜਾਂਦੇ ਕੰਮ, ਸੇਵਾ ਸੂਵਾ ਵੀ ਉੱਥੇ ਕਰਦੇ ਮੁੰਡੇ ਜਾ ਕੇ, ਫਿਰ ਤੁਹਾਨੂੰ ਪਤਾ ਆਉਣਾ ਵੀ ਹੁੰਦਾ ਵਾਪਸ, ਅਤੇ ਕੋਈ ਅਬੀ ਨਬੀ ਨਾ ਹੋ ਜਾਵੇ ਰਸਤੇ, ਕੋਈ ਵੀ ਕਿਸੇ ਵੀ ਪੱਖੋਂ ਸੰਦ ਪੱਖੋਂ ਰੈਡੀ ਕਰਕੇ ਜਾਂਦੇ ਮੁੰਡੇ ਕੋਲ।
ਬਿਲਕੁਲ। ਕੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਲੰਗਰ ਨੇ, ਜਿਸ ਤਰ੍ਹਾਂ ਹਨੀ ਵੀਰ ਨੇ ਲੰਗਰ ਲਗਾਇਆ, ਜਿਵੇਂ ਉਹਨਾਂ ਦਾ ਕਹਿਣਾ ਵੀ ਮੋਟਰਸਾਈਕਲ ਦੀ ਸਰਵਿਸ ਫ੍ਰੀ ਕੀਤੀ ਜਾਂਦੀ ਆ, ਸਾਰੇ ਜਿਹੜੇ ਕੰਮ ਮੋਟਰਸਾਈਕਲ ਦੇ ਰਿਪੇਅਰ ਤੱਕ ਜਿਹੜੇ ਨੇ ਸਾਰੇ ਫ੍ਰੀ ਸੇਵਾ ਕੀਤੀ ਜਾਂਦੀ, ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਨੇ?
ਹਾਂ ਜ਼ਰੂਰ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਹੁਣੇ ਦੱਸ ਕੇ ਹਟਿਆ ਕਿ ਦਿਲ ਵੱਡਾ ਚਾਹੀਦਾ ਜੀ ਬੰਦੇ ਸੇਵਾ ਕਰਨ ਵਾਸਤੇ ਦਿਲ ਵੱਡਾ ਚਾਹੀਦਾ ਜੀ, ਸੇਵਾ ਵਾਸਤੇ। ਸੇਵਾ ਨਾਲੇ ਕਰਮਾਂ ਨਾਲ ਮਿਲਦੀ ਹੈ ਜੀ। ਚਾਹਵਾਨ ਹੁੰਦਾ ਬੰਦਾ ਜਿਹੜਾ ਕਿ ਇਹਨੂੰ ਇਸ ਤਰ੍ਹਾਂ ਵੀ ਇਹਦੇ ਮਨ 'ਚ ਖਿਆਲ ਆਇਆ ਕਿ ਮੈਂ ਚਾਹਵਾਨ ਹਾਂ ਸੇਵਾ ਕਰਨ ਦਾ, ਬੇਸ਼ੱਕ ਕਿਹੜਾ ਮਰਜ਼ੀ ਆਵੇ ਜੀ।
ਵਾਹ ਜੀ ਵਾਹ। ਪਰ ਅਸੀਂ ਦੇਖਦੇ ਵੀ ਜ਼ਿਆਦਾਤਰ ਅੱਜ ਕੱਲ੍ਹ ਲੋਕ ਜੀ ਲੋਕਾਂ ਵਿੱਚ ਪੈਸੇ ਦੀ ਦੌੜ ਮੱਚੀ ਪਈ ਆ, ਪੈਸਾ ਕਮਾਉਣ ਦੀ ਦੌੜ ਮੱਚੀ ਪਈ ਆ, ਪਰ ਵੀਰ ਦਾ ਕਹਿਣਾ ਵੀ ਜਿਵੇਂ ਫ੍ਰੀ ਸਰਵਿਸ ਲੈ ਕੇ ਆਇਆ ਤੇ ਲੋਕ ਰੋਜ਼ ਦੇ 30 ਤੋਂ 40 ਮੋਟਰਸਾਈਕਲ ਲੋਕ ਰੋਜ਼ ਫ੍ਰੀ ਸਰਵਿਸ ਕਰਾ ਜਾਂਦੇ ਨੇ। ਕਹਿੰਦੇ ਵੀਰ ਨੂੰ ਕਹਿੰਦੇ ਵੀ ਪੈਸੇ ਦੀ ਕੋਈ ਪਰਵਾਹ ਨਹੀਂ, ਬਾਬਾ ਆਪੇ ਪੈਸੇ ਦੇ ਦੇ ਜਾਊਗਾ, ਬਸ ਸੇਵਾ ਵੱਲ ਲੋਕਾਂ ਵੱਲ ਜਿਹੜਾ ਜੁੜਿਆ ਵਾ। ਕਿਸ ਤਰ੍ਹਾਂ ਦੇ ਦਿਓ ਜੀ?
ਹਾਂਜੀ, ਬਾਕੀ ਸੋਚ 'ਤੇ ਡਿਪੈਂਡ ਕਰਦਾ ਸਾਰੀ ਸੋਚ ਹੈ ਜਿਹੜੀ, ਉਹ 'ਤੇ ਡਿਪੈਂਡ ਕਰਦਾ ਕਿਸ ਤਰ੍ਹਾਂ ਆਪਾਂ ਕਿਸੇ ਨਾਲ ਵਿਚਰਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਜਿਹੜਾ ਇਹ ਨੌਜਵਾਨ ਹਨੀ ਜੀ ਦਾ ਨਾਂ ਆ, ਉਸ ਨੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਵਾ, ਉਸ ਵੱਲੋਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜੇ ਵੀ ਸੰਗਤ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾ ਰਹੀ ਆ, ਉਹਨਾਂ ਦੇ ਮੋਟਰਸਾਈਕਲਾਂ ਦੀ ਸਰਵਿਸ ਫ੍ਰੀ ਕੀਤੀ ਜਾ ਰਹੀ ਆ। ਇੱਕ ਵੱਖਰਾ ਉਪਰਾਲਾ ਨੌਜਵਾਨ ਵੱਲੋਂ, ਬੜਾ ਵਧੀਆ ਉਪਰਾਲਾ ਵਾ, ਸ਼ਲਾਘਾਯੋਗ ਕਦਮ ਆ। ਉਸ ਵੀਰ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਵੀਰ ਸਾਡੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਤੇ ਵੀਰ ਦਾ ਕਹਿਣਾ ਵੀ ਰੋਜ਼ ਦੇ 30 ਤੋਂ 40 ਮੋਟਰਸਾਈਕਲ ਜਿਹੜੇ ਲੋਕ ਲੈ ਕੇ ਆਉਂਦੇ ਨੇ ਅਤੇ ਇੱਥੇ ਜਿਹੜੇ ਕਿ ਇਹਨਾਂ ਦੀ ਫ੍ਰੀ ਸਰਵਿਸ ਕੀਤੀ ਜਾਂਦੀ ਆ, ਇੰਜਨ ਆਇਲ ਤੱਕ ਜਿਹੜਾ ਬਦਲਿਆ ਜਾਂਦਾ ਵਾ। ਬਹੁਤ ਵਧੀਆ ਕਦਮ ਆ, ਵੱਖਰੀ ਤਰ੍ਹਾਂ ਦਾ ਇਸ ਨੌਜਵਾਨ ਵੱਲੋਂ ਲੰਗਰ ਲਗਾਇਆ ਜਾ ਰਿਹਾ। ਇਹ ਜਿਹੜਾ ਲੰਗਰ ਆ ਇਸ ਨੌਜਵਾਨ ਵੱਲੋਂ ਲਾਇਆ। ਗੱਲਬਾਤ ਕਰਾਂਗੇ ਹੋਰ ਵੀਰ ਦੇ ਨਾਲ ਵੀ ਜਿਹੜਾ ਵੀਰ ਸਰਵਿਸ ਕਰਾਉਣ ਵਾਸਤੇ ਆਏ ਨੇ, ਗੱਲਬਾਤ ਕਰਦੇ ਆ। ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਦਵਿੰਦਰਪਾਲ ਸਿੰਘ ਭਾਜੀ।
ਦਵਿੰਦਰਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀਰ ਵੱਲੋਂ ਲੰਗਰ ਲਗਾਇਆ ਗਿਆ ਜਿਹੜਾ ਇੱਕ ਵੱਖਰੀ ਤਰ੍ਹਾਂ ਦਾ, ਜਿਹੜਾ ਵੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਜਾ ਰਿਹਾ ਉਹਨਾਂ ਲਈ ਮੋਟਰਸਾਈਕਲ ਦੀ ਸਰਵਿਸਾਂ ਫ੍ਰੀ ਕੀਤੀ ਜਾ ਰਹੀਆਂ?
ਹਾਂਜੀ, ਮੈਂ ਵੀ ਇੱਕ ਕਰਾਇਆ ਹੋਇਆ, ਸਾਡੇ ਭਰਾ ਨੇ ਵੀ ਇੱਕ ਕੱਲ੍ਹ ਸਰਵਿਸ ਕਰਾਇਆ ਹੋਇਆ। ਭਾਜੀ ਨੇ ਕਿਹਾ ਕਿ ਜਿਹੜੇ ਅਨੰਦਪੁਰ ਸਾਹਿਬ ਯਾਤਰਾ 'ਤੇ ਜਾ ਰਹੇ ਉਹਨਾਂ ਲਈ ਸਰਵਿਸ ਫ੍ਰੀ ਕੀਤੀ ਜਾਏਗੀ।
ਸਾਡੇ ਕੱਲ੍ਹ ਤਿੰਨ ਲੈ ਕੇ ਗਏ ਮੋਟਰਸਾਈਕਲ ਤੇ ਅੱਜ ਫੇਰ ਇੱਕ ਆਉਣਾ ਹਾਲੇ। ਤੇ ਭਾਈ ਨੇ ਇੰਨਾ ਕਿਹਾ, ਪਹਿਲੀ ਵੀ ਇੱਕ ਵੀਡੀਓ ਵਾਇਰਲ ਹੋਈ, ਉਹਨਾਂ ਨੂੰ ਦੇਖ ਕੇ ਅਸੀਂ ਇੱਥੇ ਆਏ ਹਾਂ ਅੱਗੇ ਵੀ। ਤੇ ਭਾਈ ਨੇ ਕਿਹਾ ਕਿ ਸਰਵਿਸ ਤੁਹਾਡੀ ਫ੍ਰੀ ਕਰਾਂਗੇ, ਪੈਸਾ ਤੁਹਾਡੇ ਕੋਲ ਕੋਈ ਨਹੀਂ ਲਵਾਂਗੇ ਜੀ।
ਕਿਸ ਤਰ੍ਹਾਂ ਦੀ ਦੇਖਦੇ ਹੋ, ਜਿਵੇਂ ਗੱਲ ਕੀਤੀ ਵੀ ਹੋਲੇ ਮਹੱਲੇ ਜਾਣ ਵਾਸਤੇ, ਅਨੰਦਪੁਰ ਸਾਹਿਬ ਜਾਣ ਵਾਸਤੇ ਸਫ਼ਰ ਬਹੁਤ ਲੰਬਾ ਵਾ ਤੇ ਇਸ ਵਾਸਤੇ ਮੋਟਰਸਾਈਕਲ ਜਿਹੜਾ ਵਾ ਉਹ ਟਿਪ ਟਾਪ ਹੋਣਾ ਚਾਹੀਦਾ ਵਾ ਤੇ ਇੰਜਣ ਪਾਣੀ ਜਿਹੜਾ ਵਾ ਉਹਦੀ ਜਿਹੜੀ ਹੋਰ ਰਿਪੇਅਰ ਜਿਹੜੀ ਆ ਉਸ ਪੱਖੋਂ ਜਿਹੜਾ ਮੋਟਰਸਾਈਕਲ ਪੂਰਾ ਤਕੜਾ ਹੋਣਾ ਚਾਹੀਦਾ। ਕੀ ਲੱਗਦਾ ਸਫ਼ਰ ਤੇ ਜਾਣ ਤੋਂ ਪਹਿਲਾਂ ਮੋਟਰਸਾਈਕਲ ਜਿਹੜੀ ਆ ਰਿਪੇਅਰ ਹੋਣੀ ਜ਼ਰੂਰੀ ਨੇ?
ਹਾਂਜੀ, ਬਹੁਤ ਜ਼ਰੂਰੀ ਆ ਕਿਉਂਕਿ ਰਾਹ ਦੇ ਵਿੱਚ ਬੰਦ ਵੀ ਹੋ ਸਕਦਾ, ਕੋਈ ਹੋਰ ਵੀ ਤਕਲੀਫ ਆ ਸਕਦੀ ਮੋਟਰਸਾਈਕਲ ਨੂੰ। ਸਰਵਿਸ ਇੱਕ ਤੁਹਾਨੂੰ ਵੀ ਪਤਾ ਕਿ ਬਹੁਤ ਜ਼ਰੂਰੀ ਗੱਲ ਹੁੰਦੀ ਆ। ਯਾਤਰਾ ਬਹੁਤ ਲੰਮੀ ਆ, ਇਸ ਕਰਕੇ ਸਰਵਿਸ ਜ਼ਰੂਰੀ ਹੁੰਦੀ ਆ। ਕਈਆਂ ਕੋਲ ਪੈਸੇ ਵੀ ਨਹੀਂ ਹੁੰਦੇ, ਇਸ ਕਰਕੇ ਭਾਈ ਨੇ ਕਿਹਾ ਕਿ ਮੈਂ ਤੁਹਾਨੂੰ ਫ੍ਰੀ ਕਰੂੰਗਾ। ਮੇਰੇ ਭਰਾ ਕੋਲ ਵੀ ਕੱਲ੍ਹ ਪੈਸੇ ਥੋੜ੍ਹੇ ਸੀ ਤੇ ਭਾਈ ਨੇ ਕਿਹਾ ਕੋਈ ਗੱਲ ਨਹੀਂ, ਤੂੰ ਲੈ ਜਾ, ਤੇਰੇ ਇੰਜਨ ਆਇਲ ਵੀ ਫ੍ਰੀ ਪਾ ਦਾਂਗੇ ਤੇ ਸਰਵਿਸ ਵੀ ਫ੍ਰੀ ਕਰ ਦਾਂਗੇ।
ਇਹ ਸੋਚਿਆ ਸੀ ਇਸ ਤਰ੍ਹਾਂ ਦੇ ਜਿਹੜੇ ਵੀਰ ਵੱਲੋਂ ਉਪਰਾਲੇ ਕੀਤੇ ਜਾਣਗੇ, ਇਸ ਤਰ੍ਹਾਂ ਦਾ ਲੰਗਰ ਲਗਾਇਆ ਜਾਊ ਮੋਟਰਸਾਈਕਲ ਸਰਵਿਸ ਰਿਪੇਅਰ ਦਾ?
ਨਹੀਂ ਭਾਜੀ, ਕਦੀ ਨਹੀਂ ਸੋਚਿਆ ਸੀ। ਇਹ ਪਹਿਲੀ ਵਾਰੀ ਆ ਕਿ ਸਰਵਿਸ ਫ੍ਰੀ ਹੋ ਰਹੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਕੀ ਚਾਹੋਗੇ ਆਪਣੇ ਵੱਲੋਂ, ਜਿਹੜੇ ਖਾਸ ਕਰਕੇ ਦਰਸ਼ਕ ਜਿਹੜੇ ਸਾਡੇ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ ਜਾਂ ਜਿਹੜੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਜਾ ਰਹੇ ਨੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਕਹਿਣਾ ਕਿ ਭਾਜੀ ਕੋਲ ਆਓ, ਵੱਧ ਤੋਂ ਵੱਧ ਸਰਵਿਸ ਕਰਾਓ, ਫ੍ਰੀ ਕਰਦੇ ਪਏ ਨੇ। ਇਹਨਾਂ ਨੂੰ ਦੁਆ ਇਹਨਾਂ ਆਪ ਆਂਦੇ ਭਾਜੀ ਅਸੀਂ ਜਾਂਦੇ ਨਹੀਂ ਆ ਤੇ ਲੋਕਾਂ ਨੂੰ ਜਾਣਾ ਚਾਹੀਦਾ ਵਾ, ਤੇ ਇਸ ਕਰਕੇ ਸਰਵਿਸ ਕਰਦੇ ਪਏ ਨੇ। ਤੇ ਹੋਰ thank you ਭਾਜੀ।
ਬਿਲਕੁਲ ਜੀ। ਇੱਕ ਵਾਰੀ ਹਨੀ ਨਾਲ ਵੀ ਗੱਲਬਾਤ ਕਰਦੇ ਹਾਂ। ਹਨੀ ਵੀਰੇ, ਥੋੜ੍ਹੀ ਸਾਡੇ ਕੈਮਰੇ ਗਾੜੀ ਆਇਓ। ਮੈਨੂੰ ਇਹ ਦੱਸੋ ਵੀ ਆਪ ਕਦੀ ਅਨੰਦਪੁਰ ਸਾਹਿਬ ਗਏ ਜੇ ਹੋਲੇ ਮਹੱਲੇ ਤੇ?
ਨਹੀਂ ਭਾਜੀ, ਮੇਰੇ ਤੋਂ ਨਹੀਂ ਗੱਡੀ।
ਆਪ ਨਹੀਂ ਗਏ ਪਰ ਸੰਗਤਾਂ ਨੂੰ ਭੇਜ ਰਹੇ ਹੋ, ਇਹ ਕੀ ਗੱਲ, ਆਪ ਕਿਉਂ ਨਹੀਂ ਜਾ ਪਾਏ?
ਬਾਹਰ ਜਾਇਆ ਨਹੀਂ ਜਾਂਦਾ ਘਰੋਂ, ਘਰੋਂ ਦਾ ਕੰਮ ਕਾਰ ਨਹੀਂ ਛੱਡ ਕੇ ਜਾਇਆ ਜਾਂਦਾ, ਇੱਧਰੋਂ ਨਹੀਂ ਜਾਂਦਾ।
ਬੜੀ ਵੱਡੀ ਨੌਜਵਾਨ ਦੀ ਸੋਚ ਆ। ਆਪ ਭਾਵੇਂ ਵੀਰ ਅੱਜ ਤੱਕ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਨਹੀਂ ਗਿਆ, ਪਰ ਜਿਹੜੇ ਸੰਗਤਾਂ ਵਾ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਜਾਣ ਵਾਸਤੇ ਉਤਸ਼ਾਹੀ ਕਰ ਰਿਹਾ ਹੈ।
ਇਹ ਉਦੋਂ ਗਿਆ ਜਦੋਂ ਪੈਸੇ ਨਹੀਂ ਗਏ। ਇਹ ਬਸ ਉਦੋਂ ਗਿਆ ਜਦੋਂ ਪੈਸੇ ਨਹੀਂ ਗਏ, ਬਸ ਜਦੋਂ ਪੈਸਾ ਕੋਲੋਂ ਰਹਿ ਗਿਆ ਇੱਥੇ। ਪਰ ਮੈਂ ਕਹਿੰਦਾ ਜੇ ਅਸੀਂ ਰਹਿ ਸਕਦੇ ਹਾਂ, ਸਾਡੇ ਵਰਗੇ ਕਈ ਰਹਿ ਸਕਦੇ ਆ, ਪਰ ਉਹਨਾਂ ਨੂੰ ਨਹੀਂ ਰਹਿਣ ਦੇਣਾ। ਉਹਨਾਂ ਨੂੰ ਅਨੰਦਪੁਰ ਮਣੀਕਰਨ ਸਾਹਿਬ ਦੀ ਯਾਤਰਾ ਕਰਵਾ ਸਕਦੇ ਹਾਂ।
ਵਾਹ ਜੀ ਵਾਹ। ਵੀਰ ਦਾ ਕਹਿਣਾ ਵੀ ਪੈਸੇ ਕਣੋਂ ਕਈ ਰਹਿ ਜਾਂਦੇ ਨੇ ਤੇ ਇਹਦਾ ਕਹਿਣਾ ਵੀ ਮੈਂ ਵੀ ਕਿਸੇ ਰਹਿ ਗਿਆ ਸੀ, ਇਸ ਕਰਕੇ ਇਹ ਜਿਹੜੀ ਕਮੀ ਆ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਊਗੀ। ਉਹਨਾਂ ਦੀ ਮੋਟਰਸਾਈਕਲ ਦੀ ਫ੍ਰੀ ਸਰਵਿਸ, ਫ੍ਰੀ ਜਿਹੜਾ ਸਾਰਾ ਕੰਮ ਕੀਤਾ ਜਾਊਗਾ, ਤਾਂ ਜੋ ਕਿ ਨੌਜਵਾਨ ਜਿਹੜਾ ਵੀ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਮਣੀਕਰਨ ਸਾਹਿਬ ਜਾਂਦਾ, ਉਸ ਨੂੰ ਫ੍ਰੀ ਸਰਵਿਸ ਦਿੱਤੀ ਜਾਊਗੀ, ਉਸ ਤੇ ਮੋਟਰਸਾਈਕਲ ਦੀ ਫ੍ਰੀ ਰਿਪੇਅਰ ਕੀਤੀ ਜਾਊਗੀ। ਬੜਾ ਸੋਹਣਾ ਉਪਰਾਲਾ ਇਸ ਨੌਜਵਾਨ ਵੱਲੋਂ ਅਤੇ ਸ਼ਲਾਘਾਯੋਗ ਕਦਮ ਆ। ਇੱਕ ਵੱਖਰੀ ਤਰ੍ਹਾਂ ਜਿਹੜਾ ਕਿ ਲੰਗਰ ਲਗਾਇਆ ਜਾ ਰਿਹਾ ਇਸ ਨੌਜਵਾਨ ਨੂੰ, ਹਨੀ ਜਿਹੜਾ ਕਿ ਮੋਟਰਸਾਈਕਲ ਰਿਪੇਅਰ ਵੱਲੋਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।